ਹਾਂਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ ਜੀ। ਹਰਦੀਪ ਬਰਾੜ ਚੈਨਲ ਤੇ ਸਵਾਗਤ ਕਰਦੇ ਹਾਂ। ਤੁਸੀਂ ਵੀ ਸਾਡੇ ਪੇਜ ਤੇ ਕੋਈ ਵੀ ਐਡ ਕਰਵਾ ਸਕਦੇ ਹੋ, ਵੀਡੀਓ ਭੇਜ ਕੇ ਆਪਣੇ WhatsApp number ਤੇ ਫੋਟੋਆਂ ਭੇਜ ਕੇ ਸਾਰੀ ਜਾਣਕਾਰੀ ਦੇ ਨਾਲ। ਪਹਿਲਾਂ ਜੀ ਆਪਣੇ ਕੋਲੇ ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਹੈ, ਚੌਦਾਂ ਮਾਡਲ ਹੈ ਜੀ। ਰੇਟ ਵੀਰਾਂ ਦਾ ਤਿੰਨ ਲੱਖ ਸੱਠ ਹਜ਼ਾਰ ਰੁਪਿਆ। ਦਾਨ ਸਿੰਘ ਵਾਲਾ ਪਿੰਡ ਆ ਵੀਰਾਂ ਦਾ, ਏਰੀਆ ਭਗਤਾ ਭਾਈਕਾ ਦੇ ਕੋਲੇ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, ਉਨਾਸੀ ਅੱਠ ਸੌ ਚਾਰ ਸੋਲਾਂ ਪੰਜ ਸੌ ਸੱਤ। ਲੋਨ ਤੇ ਹੈਗਾ, ਟਰੈਕਟਰ ਹੈਗਾ, ਐਮਰਜੈਂਸੀ ਨੇ ਵੇਚਣਾ ਹੈਗਾ, ਘਰੇ ਰੱਖਿਆ ਹੋਇਆ। ਕਰਦੇ ਆ ਜੀ ਸੋਨਾਲੀਕਾ ਮਾਡਲ ਆ, ਰੇਟ ਦੋ ਲੱਖ ਪੰਤਾਲੀ ਹਜ਼ਾਰ ਰੁਪਿਆ, ਪੰਜਾਬ ਨੰਬਰ, ਏਰੀਆ ਭਦੌੜ ਤੇ ਟਰੈਕਟਰ ਦਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਨੰਬਰ ਚੁਰਾਨਵੇਂ ਇੱਕ ਸੌ ਛਿਹੱਤਰ ਉੱਨੀ ਚੁਰਾਨਵੇਂ ਇੱਕ ਸੌ ਛਿਹੱਤਰ ਉੱਨੀ ਤਿੰਨ ਚੌਂਹਠ। ਜਰਨੈਲ ਸਿੰਘ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ, ਦੋ ਸੌ ਪੈਂਹਠ ਟਰੈਕਟਰ ਹੈ ਜੀ, ਉੱਨੀ ਸੌ ਬਾਨਵੇਂ ਮਾਡਲ, ਤੀਹ ਪੈਸੇ ਟਾਇਰਾਂ ਦੇ ਵਿੱਚ ਆ, ਹਰਿਆਣਾ ਨੰਬਰ ਆ ਜੀ, ਪੰਜਾਬ ਦੇ ਵਿੱਚ ਨਾਮ ਹੋਇਆਗਾ। ਰੇਟ ਇਹਦਾ ਨੱਬੇ ਹਜ਼ਾਰ ਰੁਪਇਆ ਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਨੰਬਰ ਆ ਜੀ ਚੁਰਾਨਵੇਂ ਇੱਕ ਸੌ ਬਹੱਤਰ ਬਿਆਸੀ ਚੁਰਾਸੀ ਚਾਰ, ਚੁਰਾਨਵੇਂ ਇੱਕ ਸੌ ਬਹੱਤਰ ਬਿਆਸੀ ਅੱਠ ਸੌ ਚੁਤਾਲੀ। ਅੱਗੇ ਗੱਲ ਕਰਦੇ ਹਾਂ ਜੀ, ਫਾਰਮ ਟਰੈਕ ਸੱਠ ਟਰੈਕਟਰ ਆ, ਡਬਲ ਕਲੱਚ ਦੇ ਵਿੱਚ, ਏਰੀਆ ਡੱਬਵਾਲੀ, ਪਿੰਡ ਮੱਟ ਦਾਦੂ। ਰੇਟ ਆ ਜੀ ਇੱਕ ਲੱਖ ਸੱਠ ਹਜ਼ਾਰ ਰੁਪਈਆ। ਕੰਡੀਸ਼ਨ ਚੈੱਕ ਕਰ ਸਕਦੇ ਹੋ ਇੰਜਨ ਗੇਅਰ ਦਾ, ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਸਾਫ਼ ਆ ਜੀ। ਨੰਬਰ ਵੀਰਾਂ ਦਾ ਨੋਟ ਕਰ ਲਓ, ਸੱਤਰ ਪੰਜ ਪੈਂਹਠ ਚੌਂਹਠ ਅੱਠ ਚੁਰਾਸੀ, ਸੱਤਰ ਪੰਜ ਪੈਂਹਠ ਚੌਂਹਠ ਅੱਠ ਚੁਰਾਸੀ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਇੱਕ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ, ਥੋੜ੍ਹਾ ਬਹੁਤ ਮਾਣ ਤਾਣ ਹੋ ਜੂਗਾ। ਇੰਜਨ ਗੇਅਰ ਦਾ ਟਰੈਕਟਰ ਚੰਗਾ ਜੀ। ਅੱਗੇ ਗੱਲ ਕਰਦੇ ਹਾਂ ਜੀ, ਸਵਰਾਜ ਅੱਠ ਸੌ ਪਚਵੰਜਾ ਕਿਰਲੋਸਕਰ ਇੰਜਨ ਵਾਲਾ, ਡਬਲ ਕਲੱਚ ਦੇ ਵਿੱਚ, ਪੰਜਾਬ ਨੰਬਰ ਟਰੈਕਟਰ ਵਿਕਾਊ ਆ ਜੀ। ਇੰਜਨ ਗੇਅਰ ਦਾ ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਟਰੈਕਟਰ ਦੀ ਕੋਈ ਬਲੋ ਨਹੀਂ, ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਸਾਫ਼ ਪਿਆ ਜੀ। ਰੇਟ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ, ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ, ਦੋਦਾ ਕੌਣੀ ਕੋਲੇ ਵੀਰਾਂ ਦਾ ਪਿੰਡ ਹੈ ਜੀ ਮੱਲਣ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਸਾਫ਼ ਆ, ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਟਰੈਕਟਰ ਰੀਜਨਲ ਆ। ਅੱਗੇ ਗੱਲ ਕਰਦੇ ਹਾਂ ਜੀ, ਮੈਸੀ ਉਨਾਹਠ ਸੌ ਟਰੈਕਟਰ ਵਿਕਾਊ ਆ, ਦੋ ਹਜ਼ਾਰ ਦਸ ਮਾਡਲ, ਪੰਜਾਬ ਨੰਬਰ ਆ ਜੀ, ਸੱਠ ਐਚ ਪੀ ਦੇ ਵਿੱਚ ਆ, ਪਾਵਰ ਸਟੀਅਰਿੰਗ ਦੇ ਵਿੱਚ ਆ, ਤੇਲ ਬ੍ਰੇਕਾਂ ਦੇ ਵਿੱਚ ਆ ਜੀ। ਟੌਪ ਮਾਡਲ ਟਰੈਕਟਰ ਆ ਇਹ। ਰੇਟ ਦੋ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ ਜੀ, ਏਰੀਆ ਲੁਧਿਆਣਾ ਦੇ ਵਿੱਚ। ਨੰਬਰ ਆ ਜੀ ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ, ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਇੰਜਨ ਗੇਅਰ ਦਾ ਟਰੈਕਟਰ ਵਧੀਆ ਜੀ, ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਰਿਮਾਂ ਦਾ ਵਧੀਆ ਪਿਆ, ਸਾਫ਼ ਪਿਆ।
ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ। ਵੀਡੀਓ ਨੂੰ ਸਾਰੀ ਨੂੰ ਦੇਖ ਲਿਆ ਕਰੋ। ਤੁਸੀਂ ਵੀ ਸਾਡੇ ਪੇਜ ਤੇ ਜ਼ਮੀਨ, ਪਸ਼ੂ, ਪਲਾਟ, ਸਾਧਨ, ਕਿਸੇ ਵੀ ਪ੍ਰਕਾਰ ਦੀ ਐਡ ਵੀਡੀਓ ਭੇਜ ਸਕਦੇ ਹੋ, ਫੋਟੋਆਂ ਭੇਜ ਸਕਦੇ ਹੋ ਜੀ। ਸਾਰੀ ਜਾਣਕਾਰੀ ਲਿਖ ਕੇ ਭੇਜਿਆ ਕਰੋ ਸਾਡੇ WhatsApp number ਤੇ। ਅੱਗੇ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਬਾਈ ਮਾਡਲ, ਤਿੰਨ ਸਪੀਡ ਟੌਪ ਮਾਡਲ ਟਰੈਕਟਰ ਵਿਕਾਊ ਆ ਜੀ। ਬਿਲਕੁਲ ਨਵਾਂ ਟਰੈਕਟਰ ਆ, ਕੰਡੀਸ਼ਨ ਚੈੱਕ ਕਰ ਸਕਦੇ ਹੋ ਜੀ। ਪੰਜਾਬ ਨੰਬਰ ਆ, ਰੇਟ ਆ ਜੀ ਸੱਤ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ। ਏਰੀਆ ਮੁਕਤਸਰ ਸਾਹਿਬ ਦੇ ਵਿੱਚ ਇਹ ਟਰੈਕਟਰ ਵਿਕਾਊ ਆ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, ਅਠਾਨਵੇਂ ਸੱਤ ਸੌ ਪੱਚੀ ਸੈਂਤੀ ਪੰਜ ਸੌ ਸੰਤਾਲੀ, ਅਠਾਨਵੇਂ ਸੱਤ ਸੌ ਪੱਚੀ ਸੈਂਤੀ ਪੰਜ ਸੰਤਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਖਰੀਦ ਸਕਦੇ ਹੋ ਜੀ। ਰੇਟ ਕਿਸੇ ਵੀ ਸਾਧਨ ਦਾ ਕੋਈ ਪੱਕਾ ਰੇਟ ਨਹੀਂ ਹੁੰਦਾਗਾ, ਰੇਟ ਦੇਖ ਕੇ ਨਾ ਭੱਜਿਆ ਕਰੋ ਕਿਸਾਨ ਭਰਾਵੋ, ਇੱਕ ਵਾਰੀ ਫੋਨ ਕਰਕੇ ਸਾਰੀ ਜਾਣਕਾਰੀ ਸਾਧਨ ਬਾਰੇ ਜ਼ਰੂਰ ਲੈ ਲਿਆ ਕਰੋ ਜੀ। ਗੱਲ ਕਰਦੇ ਹਾਂ ਜੀ ਦੋ ਹਜ਼ਾਰ ਦੋ ਮਾਡਲ, ਰੇਟ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਚੰਗੇ ਟਾਇਰਾਂ ਦੇ ਵਿੱਚ, ਅਗਲੇ ਟਾਇਰ ਬਿਲਕੁਲ ਨਵਿਆਂ ਵਰਗੇ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ। ਇੰਜਨ ਗੇਅਰ ਦਾ ਤੁਸੀਂ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਸਾਫ਼ ਪਿਆ ਜੀ। ਨੰਬਰ ਵੀਰਾਂ ਦਾ ਅਠੱਤਰ ਇੱਕ ਸੌ ਉਣੰਜਾ ਛਿਆਨਵੇਂ ਦੋ ਸੌ ਪੰਤਾਲੀ, ਅਠੱਤਰ ਇੱਕ ਸੌ ਉਣੰਜਾ ਛਿਆਨਵੇਂ ਦੋ ਸੌ ਪੰਤਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਪੰਜਾਬ ਨੰਬਰ ਆ ਜੀ ਗਿੱਦੜਬਾਹੇ ਦਾ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਲਿੰਕਾਂ ਲੂੰਕਾਂ ਦਾ ਟਰੈਕਟਰ ਸਾਫ਼ ਪਿਆ ਜਾਂ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਰੇ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਤੁਸੀਂ ਵੀ ਸਾਡੇ ਪੇਜ ਤੇ ਕਿਸੇ ਵੀ ਪ੍ਰਕਾਰ ਦੀ ਐਡ ਫ੍ਰੀ ਦੇ ਵਿੱਚ ਕਰਵਾ ਸਕਦੇ ਹੋ ਜੀ ਸਾਡੇ ਨੰਬਰ ਤੇ ਵੀਡੀਓ ਫੋਟੋ ਭੇਜ ਕੇ। ਅੱਗੇ ਜੀ ਮਹਿੰਦਰਾ ਦੋ ਸੌ ਪਝੱਤਰ ਡੀ I tractor ਆ ਜੀ, ਪੰਜ ਮਾਡਲ, ਨਵਿਆਂ ਵਰਗੀ ਕੰਡੀਸ਼ਨ ਆ, ਬਹੁਤ ਘੱਟ ਚੱਲਿਆ ਹੋਇਆ। ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ, ਦੇਖ ਸਕਦੇ ਹੋ। ਏਰੀਆ ਅੰਮ੍ਰਿਤਸਰ ਸਾਹਿਬ ਮਜੀਠਾ ਦੇ ਏਰੀਏ 'ਚ ਇਹ ਟਰੈਕਟਰ ਵੀਰਾਂ ਦਾ ਵਿਕਾਊ ਆ ਜੀ। ਰੇਟ ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ। ਨੰਬਰ ਵੀਰਾਂ ਦਾ ਅਠਾਨਵੇਂ ਸੱਤ ਸੌ ਪੈਂਹਠ ਇਕਾਹਠ ਨੌ ਬਿਆਸੀ, ਅਠਾਨਵੇਂ ਸੱਤ ਸੌ ਪੈਂਹਠ ਇਕਾਹਠ ਨੌ ਬਿਆਸੀ ਤੇ ਫੋਨ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਆ, ਦੋ ਹਜ਼ਾਰ ਪੰਜ ਮਾਡਲ ਟਰੈਕਟਰ ਆ ਭਰਾਵੋ। ਰੇਟ ਦੋ ਲੱਖ ਪੰਜ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਇੰਜਨ ਗੇਅਰ ਦਾ ਟਰੈਕਟਰ ਬਹੁਤ ਵਧੀਆ ਜੀ, ਵਾਹ ਕੇ ਚਲਾ ਕੇ ਤੁਸੀਂ ਚੈੱਕ ਕਰਕੇ ਖਰੀਦ ਸਕਦੇ ਹੋ। ਬਹੁਤ ਸਾਂਭ ਕੇ ਰੱਖਿਆ ਹੋਇਆ ਵੀ ਇਹ ਵੀਰਾਂ ਦਾ ਟਰੈਕਟਰ ਵਿਕਾਊ ਆ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਆ ਭਰਾਵੋ। ਅੱਗੇ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ I tractor ਵਿਕਾਊ ਆ, ਉੱਨੀ ਸੌ ਪਚਾਨਵੇਂ ਮਾਡਲ। ਕੰਡੀਸ਼ਨ ਦੇਖ ਸਕਦੇ ਹੋ ਜੀ, ਵਧੀਆ ਪਿਆ ਗਾ। ਰਿਮਾਂ ਦਾ ਸ਼ੋਅ ਦਾ ਟਰੈਕਟਰ ਰੀਜਨਲ ਆ।
ਟਾਇਰ ਜੀ ਸੱਠ ਪੈਸੇ ਟਾਇਰ ਆ ਟਰੈਕਟਰ ਦੇ। ਰੇਟ ਚਾਲੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ, ਮੌਕੇ ਤੇ ਮਾਣ ਤਾਣ ਹੋ ਜੂਗਾ। ਨੰਬਰ ਆ ਜੀ ਅਠਾਨਵੇਂ ਪੰਜ ਸਤਵੰਜਾ ਪੰਜਾਹ ਦੋ ਸੌ ਤੇਤੀ, ਅਠਾਨਵੇਂ ਪੰਜ ਸਤਵੰਜਾ ਪੰਜਾਹ ਦੋ ਸੌ ਤੇਤੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ ਜੀ। ਵੀਡੀਓ ਨੂੰ ਸਾਰੀ ਨੂੰ ਦੇਖ ਲਿਆ ਕਰੋ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਜੀ, ਆਪਣੀ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਆ ਕਰੋ, ਸਾਰੇ ਕਿਸਾਨ ਵੀਰਾਂ ਤੱਕ ਆਪਣੀ ਵੀਡੀਓ ਪਹੁੰਚ ਜਾਵੇ ਤਾਂ ਜੋ ਕਿਸਾਨ ਵੀਰ ਸਾਧਨ ਖਰੀਦ ਵੇਚ ਕਰ ਸਕਣ। ਅੱਗੇ ਜੀ ਵਿਸ਼ਾਲ ਕੰਪਨੀ ਦੀ ਕੰਬਾਈਨ ਵਿਕਾਊ ਹੈ ਜੀ, ਤਿੰਨ ਸੌ ਅਠਾਹਠ, ਗਿਆਰਾਂ ਮਾਡਲ ਹੈ ਜੀ। ਰੇਟ ਸਾਢੇ ਪੰਜ ਲੱਖ ਰੁਪਈਆ ਰੇਟ ਆ ਭਰਾਵੋ। ਨੰਬਰ ਵੀਰਾਂ ਦਾ ਪਚਾਨਵੇਂ ਸੱਤ ਚੁਰਾਨਵੇਂ ਇਕਾਹਠ ਤਿੰਨ ਪੈਂਤੀ, ਗਿਆਰਾਂ ਮਾਡਲ ਹੈ ਜੀ। ਜਾਇਜ਼ ਰੇਟ ਦੇ ਵਿੱਚ ਇਹ ਕੰਬਾਈਨ ਵੀਰਾਂ ਦੀ ਵਿਕਾਊ ਆ। ਜੇ ਕਿਸੇ ਵੀਰ ਭਰਾ ਨੇ ਕੰਬਾਈਨ ਖਰੀਦਣੀ ਹੋਵੇ, ਸਾਢੇ ਪੰਜ ਲੱਖ ਰੁਪਈਆ ਡਿਮਾਂਡ ਹੈ ਜੀ। ਨੰਬਰ ਬਾਹਰ ਦਾ ਗਾ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ, ਵੀਡੀਓ ਨੂੰ ਦੇਖ ਸਕਦੇ ਹੋ ਜੀ। ਸਾਰੀਆਂ ਫੋਟੋਆਂ ਵੀਡੀਓ ਦੇ ਵਿੱਚ ਲੱਗੀਆਂ ਹੋਈਆਂ। ਪਚਾਨਵੇਂ ਸੱਤ ਚੁਰਾਨਵੇਂ ਇਕਾਹਠ ਤਿੰਨ ਪੈਂਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੰਬਾਈਨ ਬਾਰੇ ਸਾਰੀ ਜਾਣਕਾਰੀ ਫੋਨ ਤੇ ਇੱਕ ਵਾਰੀ ਜ਼ਰੂਰ ਲੈ ਲਿਓ ਜੀ। ਵਿਸ਼ਾਲ ਕੰਪਨੀ ਦੀ ਇਹ ਕੰਬਾਈਨ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ ਭਰਾਵੋ, ਦੇਖ ਸਕਦੇ ਹੋ ਤੁਸੀਂ, ਵਧੀਆ ਪਈ ਆ। ਅੱਗੇ ਜੀ ACE ਚਾਰ ਸੌ ਪੰਜਾਹ ਟਰੈਕਟਰ ਵਿਕਾਊ ਆ ਜੀ। ਡੀ I tractor ਆ, ACE ਚਾਰ ਸੌ ਪੰਜਾਹ, ਬਾਰਾਂ ਮਾਡਲ ਆ ਜੀ, ਆਰ ਜੇ ਨੰਬਰ ਆ, ਤੇਲ ਬ੍ਰੇਕਾਂ ਦੇ ਵਿੱਚ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ। ਨੰਬਰ ਵੀਰਾਂ ਦਾ ਨੋਟ ਕਰ ਲਓ, ਉਨਾਸੀ ਅੱਠ ਸੌ ਉਣਹੱਤਰ ਤੇਤੀ ਚਾਰ ਸੌ ਬਾਈ, ਉਨਾਸੀ ਅੱਠ ਸੌ ਉਣਹੱਤਰ ਤੇਤੀ ਚਾਰ ਸੌ ਬਾਈ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਰਾਜਸਥਾਨ ਦਾ ਨੰਬਰ ਆ ਜੀ। ਰੇਟ ਸਿਰਫ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵਧੀਆ ਹਾਲਤ ਦੇ ਵਿੱਚ ਬਾਰਾਂ।